चूमा कभी हलकूम दहन चूमने बैठे, जब पाए ती आए तो चरण चूमने बैठे। ਕਿਸੇ ਸਿੰਘ ਦਾ ਗਲਾ ਚੁੰਮ ਰਹੇ ਨੇ, ਵੱਢਿਆ ਪਿਆ ਤਲਵਾਰ ਨਾਲ। ਦਹਿਨ ਚੂਮਨੇ ਬੈਠੇ, ਕਿਸੇ ਦੇ ਮੱਥੇ ਤੇ ਤਲਵਾਰ ਵੱਜੀ ਆ, ਉਹਨੂੰ ਚੁੰਮੀ ਜਾਂਦੇ। ਵਾਹ ਯੋਧਿਆ, ਮੱਥੇ ਤੇ ਖਾਧੀਆਂ ਤੇ ਮਾਰੀਆਂ ਵੀ ਨੇ। ਬਾਪ ਖੁਸ਼ ਹੁੰਦਾ ਜਦੋਂ ਔਲਾਦ ਕੋਈ ਚੰਗਾ ਕਰਮ ਕਰੇ। ਤੇ ਕਲਗੀਧਰ ਤੇ ਬਾਣੀ 'ਚ ਲਿਖਦੇ ਆ ਵੀ ਇਦੋਂ ਵੱਡੀ ਮੇਰੀ ਖੁਸ਼ੀ ਕੋਈ ਨਹੀਂ, ਜਿਹੜਾ ਧਰਮ ਦੇ ਨਾਮ ਤੇ ਸ਼ਹਾਦਤ ਪਾਉਂਦਾ। ਕਹਿੰਦੇ ਪੈਰਾਂ ਤੇ ਆਏ, ਲੱਤਾਂ ਬਾਹਾਂ ਟੁੱਟੀਆਂ ਪਈਆਂ, ਵੱਢੇ ਪਏ ਨੇ। ਕਹਿੰਦੇ ਸਿੰਘਾਂ ਦੇ ਚਰਨਾਂ ਨੂੰ ਵੀ ਹੱਥਾਂ ਨਾਲ ਪਲੋਸ ਰਹੇ। फरमाए सहर से कि जे होशियार न होंगे, अब होके जे फिर नींद से बेदार ना होंगे। ਪਾਤਸ਼ਾਹ ਨੇ ਮੁਖੋਂ ਫਰਮਾਇਆ, ਕਹਿੰਦੇ ਕੱਲ੍ਹ ਨੂੰ ਸਵੇਰੇ ਇਹ ਹੁਸ਼ਿਆਰ ਹੋ ਕੇ ਜੰਗ 'ਚ ਵੜਨਗੇ, ਪਰ ਫਿਰ ਸਦਾ ਲਈ ਮੁਕਤ ਹੋ ਜਾਣਗੇ। अब होके जे फिर नींद से बेदार ना होंगे। ਬੇਦਾਰ ਹੁੰਦਾ ਜਾਗਣਾ। ਕਹਿੰਦੇ ਇੱਕ ਵਾਰੀ ਤਾਂ ਜਾਗਣਗੇ ਸਵੇਰੇ, ਪਰ ਉਹ ਤੋਂ ਬਾਅਦ ਜਿਹੜੀ ਨੀਂਦ ਸੌਣਗੇ, ਸਦਾ ਲਈ ਸੁੱਖ ਦੀ ਨੀਂਦ ਇਹਨਾਂ ਨੇ ਬਿਰਾਜ ਜਾਣਾ। हम होंगे मुसीबत में मगर यार ना होंगे, जे सिंह प्यारे जे वफादार ना होंगे। ਮਹਾਰਾਜ ਕਹਿੰਦੇ ਅਸੀਂ ਤਾਂ ਹੋਵਾਂਗੇ ਕਿਸੇ ਮੁਸੀਬਤ ਨਾਲ ਲੜਦੇ, ਪਰ ਆਹ ਸਾਡੇ ਯਾਰ ਨਹੀਂ ਹੋਣਗੇ। ਜਿਹੜੇ ਹਰ ਮੋੜ ਤੇ ਨਾਲ ਖੜ੍ਹੇ ਨੇ ਨਾ, ਸਾਡੇ ਮੂਹਰੇ ਹੋ ਕੇ ਤੀਰਾਂ ਤਲਵਾਰਾਂ ਮੱਥਿਆਂ ਤੇ ਖਾਧੀਆਂ, ਮਹਾਰਾਜ ਕਹਿੰਦੇ ਕੱਲ੍ਹ ਨੂੰ ਮੇਰੇ ਇਹ ਯਾਰ, ਇਹ ਮੇਰੇ ਮਿੱਤਰ ਪਿਆਰੇ ਕੱਲ੍ਹ ਨੂੰ ਮੇਰੇ ਨਾਲ ਨਹੀਂ ਹੋਣਗੇ। ਕਿਉਂ ਦਿਸਦਾ ਸਾਰਾ ਕੁਝ ਆਉਣ ਵਾਲਾ। ਸਤਿਗੁਰੂ ਦੀ ਹਸਤੀ ਆ ਨਾ ਜਿਹੜੀ, ਉਹ ਤਿੰਨੇ ਸਮਿਆਂ ਨੂੰ ਇੱਕ ਟਾਈਮ ਦੇਖਦੀ ਹੈ। ਲੰਘੇ 'ਚ ਕੀ ਹੋ ਗਿਆ, ਚੱਲ ਕੀ ਰਿਹਾ, ਆਉਣ ਵਾਲੇ 'ਚ ਕੀ ਹੋਣਾ, ਉਹ ਸਤਿਗੁਰੂ ਇੱਕ ਟਾਈਮ ਦੇਖਦੇ ਨੇ। ਕਹਿੰਦੇ ਅਸੀਂ ਤਾਂ ਹੋਵਾਂਗੇ ਕਿਸੇ ਮੁਸੀਬਤ ਵਿੱਚ, ਪਰ ਜੇ ਯਾਰ ਨਾ ਹੋਣਗੇ, ਆਹ ਮੇਰੇ ਮਿੱਤਰ ਪਿਆਰੇ ਨਹੀਂ ਹੋਣਗੇ। ਜੇ ਸਿੰਘ ਪਿਆਰੇ ਜੇ ਵਫਾਦਾਰ ਨਾ ਹੋਣਗੇ, ਮਹਾਰਾਜ ਕਹਿੰਦੇ ਮੇਰੇ ਜਾਨਾਂ ਤੋਂ ਪਿਆਰੇ ਆ ਸਿੰਘ, ਕੱਲ੍ਹ ਨੂੰ ਮੇਰੇ ਨਾਲ ਨਹੀਂ ਹੋਣਗੇ। ਇਹ ਵਫਾਦਾਰ ਕੱਲ੍ਹ ਨੂੰ ਮੇਰੇ ਅੰਗ ਸੰਗ ਨਹੀਂ ਹੋਣਗੇ। सोए हुए शेरों को गले अपने लगाया, सतगुर ने दलेरों को गले अपने लगाया। ਤੇ ਕਈ ਬਿੜਕ ਆ ਗਈ ਕਈਆਂ ਨੂੰ, ਮਹਾਰਾਜ ਫਿਰਦੇ ਆ, ਘੁੰਮ ਰਹੇ ਆ ਸਿੰਘਾਂ 'ਚ, ਉਹ ਉੱਠ ਕੇ ਬਹਿ ਗਏ। ਪਾਤਸ਼ਾਹ ਕਹਿੰਦਾ, ਆਰਾਮ ਕਰੋ, ਗਲੇ ਲਾ ਲਿਆ ਫੜ ਕੇ, ਜੱਫੀ ਪਾ ਲਈ ਪਾਤਸ਼ਾਹ ਨੇ। ਜਿਹੜਾ ਕੋਈ ਸਿੰਘ ਖਬਰਦਾਰ ਹੋ ਗਿਆ ਨਾ, ਉਹ ਉੱਠ ਕੇ ਖੜ੍ਹਾ ਹੋ ਗਿਆ, ਸਤਿਗੁਰੂ ਆ ਗਏ ਨੇ। ਪਾਤਸ਼ਾਹ ਨੇ ਆਪਣੇ ਗਲ ਹੀ ਲਾ ਲਿਆ। ਐਡਾ ਪਿਆਰ ਮੁਹੱਬਤ ਦਿੱਤੀ ਤੇ ਸਵਾ ਸਵਾ ਲੱਖ ਨਾਲ ਲੜਨ ਕਿਵੇਂ ਨਾ ਬਈ? ਜਿਹੜਾ ਕਲਗੀਧਰ ਦੀ ਛਾਤੀ ਨਾਲ ਲੱਗ ਗਿਆ, ਇਹ ਉਹ ਤੇ ਸਾਰੀ ਦੁਨੀਆ ਨੂੰ ਲਲਕਾਰ ਦੇਵੇਗਾ।
ਅੱਗੇ ਭਾਈ ਆਪਾਂ ਹੁਣ ਵਿਸ਼ਰਾਮ ਦੇ ਦਈਏ, ਕਿਉਂਕਿ ਅਗਲੇ ਸਮਾਗਮਾਂ ਦਾ ਟਾਈਮ ਹੋ ਗਿਆ। ਕਵੀ ਜੀ ਹੁਣ ਆਖਰੀ ਗੱਲ ਕਹਿੰਦੇ, ਕਹਿੰਦੇ ਇਨਸਾਫ ਕਰੇ ਜੀ ਮੈਂ ਜ਼ਮਾਨਾ तो ਯਕੀਂ ਹੈ, ਕਹਿ ਦੇ ਕਿ ਗੁਰੂ ਗੋਬਿੰਦ ਕਾ ਕੋਈ ਸਾਨੀ ਹੀ ਨਹੀਂ ਹੈ। ਮੁਸਲਮਾਨ ਕਵੀ ਹੈ, ਕਹਿੰਦਾ ਜੇ ਕੋਈ ਬੰਦੇ ਦਾ ਪੁੱਤ ਬਣ ਕੇ ਸੱਚ ਦੀ ਦਹਲੀਜ਼ ਤੇ ਖੜ ਕੇ ਇਨਸਾਫ ਕਰੇ ਨਾ, ਤਾਂ ਮੈਨੂੰ ਯਕੀਨ ਆ ਕਿ ਦੁਨੀਆ ਦੇ ਤਖਤੇ ਤੇ ਕੋਈ ਗੁਰੂ ਗੋਬਿੰਦ ਸਿੰਘ ਦੇ ਬਰਾਬਰ ਆਉਣ ਵਾਲਾ ਨਹੀਂ। ਕਹਿ ਦੋ ਕਿ ਗੁਰੂ ਗੋਬਿੰਦ ਕਾ ਸਾਨੀ ਹੀ ਨਹੀਂ। ਸਾਨੀ ਹੁੰਦਾ ਬਰਾਬਰੀ ਦਾ, ਜਿਹੜਾ ਬਰਾਬਰ ਖੜ ਜੇ ਆ ਕੇ, ਮੈਂ ਵੀ ਤੇਰੇ ਵਰਗਾ ਹੀ। ਕਹਿੰਦਾ ਹੈ ਨਹੀਂ ਕੋਈ ਸਾਨੀ ਇਹੋ ਜਿਹਾ। ਜੇ ਪਿਆਰ ਮੁਰੀਦੋਂ ਸੇ ਜੇ ਸ਼ਫਕਤ ਵੀ ਕਹੀਂ ਹੈ, ਭਗਤੀ ਮੈਂ ਗੁਰੂ ਅਰਸ਼ ਹੈ ਸੰਸਾਰ ਜ਼ਮੀਂ ਹੈ। ਕਹਿੰਦੇ ਆਪਣੇ ਮੁਰੀਦਾਂ ਨਾਲ ਇੰਨਾ ਪਿਆਰ ਮੈਂ ਨਹੀਂ ਵੇਖਿਆ ਕਿਸੇ ਪੀਰ ਪੈਗੰਬਰ 'ਚ। ਭਗਤੀ ਮੈਂ ਗੁਰੂ ਅਰਸ਼ ਹੈ ਸੰਸਾਰ ਜ਼ਮੀਂ ਹੈ। ਕਹਿੰਦਾ ਭਗਤੀ 'ਚ ਗੁਰੂ ਤਾਂ ਅਸਮਾਨ ਹੈ ਤੇ ਦੁਨੀਆ ਧਰਤੀ ਆ, ਜ਼ਮੀਨ ਹੈ। ਕਰਤਾਰ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਗੋਬਿੰਦ ਕੀ ਤਾਰੀਫ ਉਹ ਕਮ ਹੈ। ਕਹਿੰਦਾ ਮੈਨੂੰ ਸਹੁੰ ਲੱਗੇ ਕਰਤਾਰ ਦੀ, ਸਹੁੰ ਲੱਗੇ ਮੈਨੂੰ ਗੁਰੂ ਨਾਨਕ ਸਾਹਿਬ ਦੀ, ਜਿੰਨੀ ਵੀ ਤਾਰੀਫ ਕਹਿੰਦਾ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਕਰ ਲਈਏ ਨਾ, ਥੋੜੀ ਆ। ਸਾਰੀ ਜ਼ਿੰਦਗੀ ਲੜੀਵਾਰ ਹੀ ਕਰੀ ਜਾਓ ਨਾ, ਫਿਰ ਵੀ ਥੋੜੀ ਹੈ, ਕਈ ਜਨਮਾਂ 'ਚ ਹੋਣ ਵਾਲੀ ਨਹੀਂ ਹੈ। उल्फत के जेह जज़्बे नहीं देखे कहीं हमने, है देखना एक बात सुने भी नहीं हमने। ਉਲਫਤ ਹੁੰਦੀ ਆ ਬਹਾਦਰੀ, ਸ਼ੇਰਦਿਲੀ, ਦਾਨਾਈ, ਮਰਦਾਨਗੀ। ਕਹਿੰਦਾ ਓ ਦੁਨੀਆ ਵਾਲਿਓ, ਮੈਂ ਇਹੋ ਜਿਹੇ ਜਜ਼ਬੇ ਕਿਸੇ ਗੁਰੂ ਤੇ ਉਹਦੇ ਚੇਲਿਆਂ 'ਚ ਦੇਖੇ ਹੀ ਨਹੀਂ ਹੈਗੇ। ਫਿਰ ਕਹਿੰਦਾ ਵੀ ਗੱਲ ਜ਼ਿਆਦੇ ਵੱਡੀ ਕਹਿ ਬੈਠੇ, ਕਹਿੰਦਾ ਦੇਖਣਾ ਤਾਂ ਇੱਕ ਪਾਸੇ, ਸੁਣੇ ਵੀ ਨਹੀਂ ਹੈਗੇ। ਨਹੀਂ ਮਿਲਿਆ ਦੁਨੀਆ 'ਚ ਕੋਈ ਐਸਾ। हर चंद मेरे हाथ में पुरजोर कलम है, सतगुर के लिखूं वस्फ कहाँ ताबे रकम है। एक आंख से बुलबुला क्या कुल बहर को देखे, साहिल को या मंझधार को या लहर को देखे। ਤੇ ਇਹ ਭਾਈ ਹੁਣ ਐਂ ਕਰੀਏ, ਆਪਾਂ ਇੱਥੇ ਵਿਸ਼ਰਾਮ ਦਿਓ ਤੇ ਜਿਹੜਾ ਜੰਗ ਦਾ ਪ੍ਰਸੰਗ ਹੈ ਨਾ, ਉਹ ਆਪਾਂ ਹੁਣ ਬਲਦੇਵ ਸਿੰਘ ਜੰਗੀ ਰਕਬਾ ਤੋਂ ਸੁਣਦੇ, ਕਿਉਂਕਿ ਭਾਈ ਬੜੇ ਚਿਰ ਦਾ ਉਹ ਵੀ ਜਵਾਨ ਸਰੰਗੀ ਨੂੰ ਸੁਰ ਕਰ ਰਿਹਾ ਤੇ ਪੂਰਾ ਵਾਰਮ ਅਪ ਹੋਇਆ ਬੈਠਾ। ਆਪਾਂ ਹੁਣ ਉਹਦੇ ਤੋਂ ਅਗਲਾ ਪ੍ਰਸੰਗ ਸੁਣੀਏ ਗੜ੍ਹੀ ਦਾ, ਤੇ ਲੰਗਰਾਂ ਦਰਬਾਰਾਂ ਦੀ ਸੇਵਾ ਸੰਭਾਲ ਕਰੀਏ ਭਾਈ। ਮਹੱਲੇ ਵੀ ਆ, ਸਾਰੇ ਆਪੋ ਆਪਣੇ ਤਿਆਰੇ ਕਸੋ ਤੇ ਸਤਿਗੁਰੂ ਪਾਤਸ਼ਾਹ ਇਹਨਾਂ ਮਿਸਲਾਂ, ਇਹਨਾਂ ਜੰਗੀ ਸਰਦਾਰਾਂ ਤੇ ਤੇਰੇ ਸਾਰੇ ਪਰਿਵਾਰ ਦੀ ਸਾਹਿਬ ਜੀ ਸਦਾ ਹੀ ਚੜ੍ਹਦੀ ਕਲਾ ਜੈਕਾਰ ਹੋਵੇ। ਹਰ ਮੈਦਾਨ ਦੀਵਾਨ ਤੇਰੇ ਪੰਥ ਖਾਲਸੇ ਦੀ ਸੱਚੇ ਪਾਤਸ਼ਾਹ ਫਤਿਹ ਹੋਵੇ। ਸਾਹਿਬ ਜੀ ਨੇ ਆਪਣੀ ਬਾਣੀ 'ਚ ਲਿਖਿਆ, ਕਹਿੰਦੇ ਪੰਥ ਵਸੇ ਮੈਂ ਉੱਜੜਾਂ, ਮਨ ਚਾਉ ਘਨੇਰਾ, ਸਫਲ ਕਰੀਂ ਤੂੰ ਦਾਤਿਆ ਭਵਜਲ ਦਾ ਫੇਰਾ। ਕਿਉਂ ਸਾਹਿਬ ਜੀ ਭਾਈ ਇੰਨੀਆਂ ਵੱਡੀਆਂ ਬਖਸ਼ਿਸ਼ਾਂ ਰਹਿਮਤਾਂ ਕਰਕੇ ਨਹੀਂ ਗਏ, ਕਰ ਰਹੇ ਆਪਣੇ ਦੇ ਗਏ ਕਿਤੇ ਨਹੀਂ, ਉਹਦਾ ਅਲੋਪ ਹੋਏ ਨੇ, ਜੋਤੀ ਜੋਤ ਨਹੀਂ ਸਮਾਏ। ਤੇ ਅਲੋਪ ਹੋ ਕੇ ਗਏ ਕਿੱਥੇ? ਉਹਨਾਂ ਨੇ ਆਪਣੀ ਕਲਮ ਨਾਲ ਲਿਖਤਾ, ਕਹਿੰਦੇ ਖਾਲਸੇ ਮੈਂ ਹੂੰ ਕਰੋ ਨਿਵਾਸ। ਬਾਦਸ਼ਾਹ ਕਹਿੰਦੇ ਮੇਰਾ ਘੋੜਾ ਇਹਨਾਂ ਘੋੜਿਆਂ 'ਚ ਹੈ, ਮੈਂ ਇਹਨਾਂ ਸਿੰਘਾਂ 'ਚ। ਕਿਤੇ ਤੁਸੀਂ ਪੰਜ ਆਪਣਾ ਦਿਲ ਮਿਲਾ ਕੇ ਕਿਤੇ ਅਰਦਾਸ ਕਰਿਓ, ਇਹ ਨਾ ਹੋਵੇ ਇੱਕ ਦੂਜੇ ਲਈ ਨਫ਼ਰਤ ਹੋਵੇ ਦਿਲ 'ਚ।